ਮੈਂ ਹੋਰ ਬੇਨਤੀ ਕਰਾਂ, ਹੁਣ ਭਾਈ ਸਾਹਿਬ ਨੇ ਬੇਨਤੀ ਕੀਤੀ ਸੀ ਕਿ ਪਿੰਡਾਂ ਦੇ ਵਿੱਚ ਹੋ ਜਾਂਦਾ ਹੈ ਕਿ ਅਸੀਂ ਟਕਸਾਲ ਦੀ ਰਹਿਤ ਮਰਿਆਦਾ ਹੈ ਜਾਂ ਸਾਡੀ ਕਿਸੇ ਜਥੇਬੰਦੀ ਦੀ ਰਹਿਤ ਮਰਿਆਦਾ ਅਲੱਗ ਹੈ, ਪਰ ਮੈਂ ਇੱਕ ਬੇਨਤੀ ਕਰ ਦਵਾਂ, ਜਦੋਂ ਆਪਾਂ ਰਹਿਤ ਮਰਿਆਦਾ ਪੜ੍ਹਾਂਗੇ ਨਾ, ਉਹਦਾ ਜਿਹੜਾ ਪਹਿਲਾ ਪੇਜ ਹੈ, ਪਹਿਲੇ ਪੇਜ ਦੇ ਉੱਪਰ ਹਰ ਇੱਕ ਜਥੇਬੰਦੀ ਦਾ ਜਿਹੜਾ ਸੀ ਨਾ, ਉਹ ਉਹਨਾਂ ਦਾ ਜਥੇਦਾਰ ਉਦੋਂ ਉੱਥੇ ਹਾਜ਼ਰ ਹੋਇਆ ਸੀ ਜਦੋਂ ਰਹਿਤ ਮਰਿਆਦਾ ਬਣੀ ਹੈ। ਬਕਾਇਦਾ ਉਹਦਾ ਨਾਮ ਲਿਖਿਆ ਹੋਇਆ ਹੈ, ਉਸ ਜਥੇਦਾਰ ਦਾ ਨਾਮ ਲਿਖਿਆ ਹੋਇਆ ਹੈ। ਟਕਸਾਲ ਦਾ ਜਥੇਦਾਰ ਵੀ ਉਸ ਸਮੇਂ ਹਾਜ਼ਰ ਸੀ ਜਦੋਂ ਇਹ ਰਹਿਤ ਮਰਿਆਦਾ ਲਿਖੀ ਗਈ ਹੈ। ਜਥੇਬੰਦੀਆਂ ਹੋਰ ਨਿਹੰਗ ਜਥੇਬੰਦੀਆਂ ਦੇ ਵੀ ਜਿਹੜੇ ਸੀ ਨਾ ਜਥੇਦਾਰ ਉਦੋਂ ਹਾਜ਼ਰ ਸੀ ਜਦੋਂ ਇਹ ਰਹਿਤ ਮਰਿਆਦਾ ਲਿਖੀ ਗਈ ਹੈ। ਅਕਾਲ ਤਖ਼ਤ ਸਾਹਿਬ ਵੱਲੋਂ ਜਦੋਂ ਇਹ ਰਹਿਤ ਮਰਿਆਦਾ ਲਿਖੀ ਗਈ ਹੈ ਨਾ, ਫਿਰ ਉਹਦੀਆਂ ਬਹੁਤ ਜਿਹੜੀਆਂ ਮੀਟਿੰਗਾਂ ਤੋਂ ਬਾਅਦ ਇਹ ਰਹਿਤ ਮਰਿਆਦਾ ਜਿਹੜੀ ਹੈ ਇਹ ਲਾਗੂ ਕੀਤੀ ਗਈ ਹੈ। ਇਹ ਮੀਟਿੰਗਾਂ ਜਿਹੜੀਆਂ ਸੀ ਇਹ ਸਾਰੇ ਜਥੇਬੰਦੀਆਂ ਦੀ ਜਿਹੜੀਆਂ ਸੀ, ਜਿੰਨੀਆਂ ਜਥੇਬੰਦੀਆਂ, ਜਿੰਨੀਆਂ ਸੰਪਰਦਾਵਾਂ ਹਨ, ਇਹ ਸਾਰਿਆਂ ਦੇ ਜਥੇਦਾਰਾਂ ਵੱਲੋਂ ਮੀਟਿੰਗ ਕਰਕੇ ਫਿਰ ਇਹ ਅਕਾਲ ਤਖ਼ਤ ਸਾਹਿਬ ਵਿਖੇ ਇਹ ਜਿਹੜੀ ਆ ਰਹਿਤ ਮਰਿਆਦਾ ਜਿਹੜੀ ਆ ਇਹ ਲਾਗੂ ਕੀਤੀ ਗਈ ਹੈ। ਹੁਣ ਆਪਾਂ ਕਹਿ ਦਿੰਦੇ ਹਾਂ ਕਿ ਅਸੀਂ ਟਕਸਾਲ ਦੀ ਰਹਿਤ ਮਰਿਆਦਾ ਮੰਨਣੀ ਜਾਂ ਫਿਰ ਅਸੀਂ ਆਪਣੀਆਂ ਰਹਿਤ ਮਰਿਆਦਾ ਵੱਖੋ ਵੱਖ ਬਣਾ ਦਿੱਤੀਆਂ, ਪਰ ਜਿਹੜੀ ਇਹ ਰਹਿਤ ਮਰਿਆਦਾ ਹੈ ਨਾ, ਉਦੋਂ ਹਰ ਇੱਕ ਜਥੇਦਾਰ ਕਿਸੇ ਵੀ ਸੰਪਰਦਾ ਸੀ, ਕੋਈ ਵੀ ਸੰਪਰਦਾ ਸੀ ਨਾ, ਸਾਰੀਆਂ ਸੰਪਰਦਾਵਾਂ ਦੇ ਜਥੇਦਾਰਾਂ ਨੂੰ ਬੁਲਾ ਕੇ, ਅਕਾਲ ਤਖ਼ਤ ਸਾਹਿਬ ਵਿਖੇ ਬੁਲਾ ਕੇ ਉਹਨਾਂ ਦੇ ਕੋਲੋਂ ਇਹ ਰਹਿਤ ਮਰਿਆਦਾ ਜਿਹੜੀ ਸੀ ਲਾਗੂ ਕਰਵਾਈ ਗਈ ਹੈ ਸਾਰੇ ਸਿੱਖਾਂ ਦੇ ਉੱਪਰ। ਸੋ ਆਪਾਂ ਇਹ ਰਹਿਤ ਮਰਿਆਦਾ ਜਿਹੜੀ ਹੈ ਨਾ, ਇਹਨੂੰ ਆਪਾਂ ਵਾਚਨਾ ਕਰੀਏ, ਇਹਦੇ ਵਿੱਚ ਸਭ ਕੁਝ ਦੱਸਿਆ ਹੋਇਆ ਹੈ ਕਿ ਜਿਹੜੇ ਸਿੱਖ ਆ ਉਹਨੇ ਕੀ ਕਰਨਾ ਤੇ ਕੀ ਨਹੀਂ ਕਰਨਾ, ਕਿਹੜੇ ਵਹਿਮ ਭਰਮਾਂ ਦੇ ਵਿੱਚੋਂ ਨਿਕਲਣਾ ਹੈ, ਉਹ ਸਾਰਾ ਉਹਦੇ ਵਿੱਚ ਦੱਸਿਆ। ਜੰਤਰ, ਮੰਤਰ, ਤੰਤਰ, ਇਹਨਾਂ ਦੇ ਵਿੱਚ ਜਿਹੜਾ ਹੈ ਉਹ ਸਿੱਖ ਨੇ ਨਹੀਂ ਫਸਣਾ, ਇਹ ਵੀ ਸਾਰਾ ਕੁਝ ਦੱਸਿਆ ਗਿਆ ਹੈ। ਸੋ ਇੰਨੀਆਂ ਕੁ ਵਿਚਾਰਾਂ ਕਰਦੇ ਆਂ ਦਾਸ ਦੇ ਕੋਲੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਨੇ। ਗੁਰੂ ਸਾਹਿਬ ਦੀ ਸੰਗਤ ਵਿੱਚ ਗੁਰੂ ਸਾਹਿਬ ਜੀ ਬਖਸ਼ਣ ਯੋਗ ਹੈ ਜੀ। ਹੁਣ ਆਪ ਜੀ ਦੇ ਨਾਲ ਗ੍ਰੰਥੀ ਸਿੰਘ ਜੀ ਭਾਈ ਗਿਆਨੀ ਜਗਬੀਰ ਸਿੰਘ ਜੀ ਬਿਲਗੇ ਤੋਂ, ਉਹ ਆਪ ਜੀ ਦੇ ਨਾਲ ਵਿਚਾਰਾਂ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਦੇ ਵਿੱਚ ਜਿੰਨੇ ਵੀ ਸਤਿਕਾਰਯੋਗ ਗਿਆਨੀ ਸਾਹਿਬਾਨਾਂ ਨੇ ਵਿਚਾਰ ਰਚਨਾ ਕੀਤੇ ਨੇ, ਤੇ ਸਾਰੇ ਹੀ ਸੱਚ ਨੇ। ਔਰ ਮੈਂ ਆਪ ਸੰਗਤ ਦੇ ਚਰਨਾਂ 'ਚ ਬੇਨਤੀ ਕਰਾਂ ਕਿ ਆਪਾਂ ਇਹ ਜਿਹੜੀ ਮਰਿਆਦਾ ਅਕਾਲ ਤਖਤ ਦੀ ਇਹਨੂੰ ਮੰਨਦੇ ਹਾਂ ਤੇ ਆਪਾਂ ਲਾਗੂ ਵੀ ਆਪਣੇ ਆਪ ਤੇ ਕਰਨੀ ਹੈ।
ਬਹੁਤ ਹੀ ਪਿਆਰ ਪ੍ਰੇਮ ਸਹਿਤ ਗੁਰੂ ਮਹਾਰਾਜ ਜੀ ਨੇ ਸਾਨੂੰ ਬਾਣੀ ਉਚਾਰਨ ਕਰਕੇ ਦਿੱਤੀ ਹੈ। ਪਹਿਲਾਂ ਤੋਂ ਵੀ, ਹੁਣ ਵੀ, ਅਗਾਂਹ ਵੀ, ਜਿੰਨੇ ਮਰਜ਼ੀ ਵੱਡੇ ਵਿਦਵਾਨ ਵਿਗਿਆਨੀ ਪੜ੍ਹ ਲੈਣ, ਜਦੋਂ ਵੀ ਪੜ੍ਹਨਗੇ ਨਾ, ਨਵਾਂ ਦਿਨ ਤੇ ਨਵੀਂ ਸੋਚ ਮਾਲਕ ਤੋਂ ਮਿਲੂਗੀ। ਆਪਾਂ ਜਿੰਨੇ ਬੈਠੇ ਹਾਂ, ਰੋਜ਼ ਬਾਣੀ ਪੜ੍ਹੋ ਤੇ ਜਪਜੀ ਸਾਹਿਬ ਆਨੰਦਾਂ ਦੇ ਵਿੱਚ ਪੜ੍ਹਨਾ ਕਰੋਗੇ ਤੇ ਆਨੰਦ ਆਵੇਗਾ। ਹੁਣ ਜਦੋਂ ਅੰਮ੍ਰਿਤ ਵੇਲੇ ਗ੍ਰੰਥੀ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਕਰਦਾ, ਕੋਸ਼ਿਸ਼ ਕਰਿਆ ਕਰੋ ਕਿ ਸਾਰੇ ਜਾਣੇ ਆਪਣੇ ਕੰਮਾਂ 'ਚੋਂ ਟਾਈਮ ਕੱਢ ਕੇ ਪਹੁੰਚਿਆ ਕਰੋ। ਔਰ ਸਭ ਤੋਂ ਮੇਨ ਗੱਲ ਇਹ ਕਿ ਜਦੋਂ ਗ੍ਰੰਥੀ ਸਿੰਘ ਬਾਣੀ ਪੜ੍ਹਦਾ ਹੈ, ਗੁਟਕਾ ਸਾਹਿਬ ਲੈ ਕੇ ਸਿਰਫ ਦੇਖ ਕਰਕੇ ਸ਼ਰਵਣ ਕਰਿਆ ਕਰੋ। ਆਪ ਤੁਹਾਨੂੰ ਕੰਨਾਂ ਰਾਹੀਂ ਸ਼ਰਵਣ ਹੋ ਰਿਹਾ, ਅੱਖਾਂ ਰਾਹੀਂ ਦਿਸ ਰਿਹਾ ਕਿ ਸ਼ਬਦ ਕੀ ਹੈ। ਜਿੱਥੇ ਤੁਹਾਨੂੰ ਮਿਸਟੇਕ ਲੱਗੇ, ਪੁਆਇੰਟ ਨੋਟ ਕਰ ਲਓ। ਦੂਜੇ ਦਿਨ ਉਹ ਗ੍ਰੰਥੀ ਸਿੰਘ ਨੂੰ ਆਖੋ ਕਿ ਤੁਸੀਂ ਆਹ ਸ਼ਬਦ ਗਲਤ ਪੜ੍ਹਿਆ, ਕਿਉਂਕਿ ਉਹਦਾ ਅਰਥ ਨਹੀਂ ਤੁਹਾਨੂੰ ਮਿਲਣਾ, ਉਹਦਾ ਅਰਥ ਸਪਸ਼ਟ ਨਹੀਂ ਹੁੰਦਾ। ਬਾਣੀ ਦਾ ਜਿਹੜਾ ਸਾਡੇ ਉੱਪਰ ਅਸਰ ਹੋਣਾ ਹੈ ਉਹ ਹੋਣਾ ਨਹੀਂ, ਕਿਉਂਕਿ ਉੱਥੇ ਬਿੰਦੀ ਟਿੱਪੀ ਆਪ ਲਾਤੀ ਹੈ। ਠੀਕ ਹੈ, ਮੈਂ ਮੰਨਦਾ ਕਈ ਵਾਰ ਬਿਮਾਰ ਹੈ ਤੇ ਉਹ ਮੰਨਿਆ ਜਾ ਸਕਦਾ ਹੈ। ਤੇ ਮੈਂ ਵੀਰਾਂ ਨੂੰ ਬੇਨਤੀ ਕਰਾਂ, ਕੋਸ਼ਿਸ਼ ਕਰਿਆ ਕਰੋ ਮੇਰੇ ਸਾਰੇ ਵੀਰ ਬਜ਼ੁਰਗ ਗੁਰੂ ਦੀ ਹਜ਼ੂਰੀ ਵਿੱਚ ਆ ਕੇ ਬਾਣੀ, ਕਿਉਂਕਿ ਭੈਣਾਂ ਸਾਡੀਆਂ ਕਈ ਵਾਰ ਵਿਚਾਰੀਆਂ ਸ਼ਰਮਾ ਜਾਂਦੀਆਂ ਨੇ ਕਿ ਗ੍ਰੰਥੀ ਸਿੰਘ ਨੂੰ ਕੋਈ ਪ੍ਰੋਬਲਮ ਹੈ ਤੇ ਉਹਨੂੰ ਛੱਡਣਾ ਹੈ ਤੇ ਮੈਨੂੰ ਬਾਣੀ ਤੇ ਆਉਂਦੀ ਹੈ, ਪਰ ਜੇ ਮੈਂ ਬਹਿ ਗਈ ਪਤਾ ਨਹੀਂ ਕੀ ਆਖ ਦੇਵੇ ਕੋਈ। ਤੇ ਜੇ ਸ਼ਰਧਾ ਰੱਖਦੇ ਹੋ, ਮੰਨਦੇ ਹੋ, ਤੇ ਬੇਨਤੀ ਕਰਾਂ ਕਿ ਜਿਹੜੀ ਬੀਬੀ ਮੇਰੀ ਭੈਣ, ਮੇਰੀ ਮਾਂ, ਕਿਉਂਕਿ ਸੰਸਾਰ ਦੇ ਵਿੱਚ ਚੱਲ ਪਿਆ ਹੈ, ਚੱਲਣਾ ਚਾਹੀਦਾ ਨਹੀਂ ਸੀ, ਬਹੁਤ ਹੀ ਉਦਾਸੀ ਹੈ। ਮਾਤਾ ਗੁਜਰ ਕੌਰ ਜੀ ਨੇ ਕਦੀ ਵੀ ਆਪਣੇ ਮੁਖ ਤੋਂ ਵਾਲ ਨਹੀਂ ਸੀ ਪੱਟਿਆ।
ਦਾੜ੍ਹੀ ਦਾ ਵਾਲ ਕਦੀ ਨਹੀਂ ਉਖਾੜਿਆ। ਮਾਤਾ ਗੁਜਰ ਕੌਰ ਦੇ ਵੀ ਆਏ ਸੀ, ਇੱਕ ਦੋ ਵਾਲ ਕਦੀ ਨਹੀਂ ਕੱਟਿਆ। ਔਰ ਕਈ ਸਾਡੇ ਵੀਰ ਹੈ, ਉਹ ਕਈ ਐਂ ਹੀ ਕਰਦੇ ਰਹਿੰਦੇ ਨੇ, ਉਹਦੇ ਵਿੱਚ ਵੀ ਕੇਸ ਨਿਕਲਦੇ, ਕੰਘੇ ਰਾਹੀਂ ਨਿਕਲਣ ਅਲੱਗ ਗੱਲ। ਤੇ ਜਦੋਂ ਕੇਸ ਕੰਘਾ ਕਰਦੇ ਹੋ ਤੇ ਅੱਗੇ ਕੱਪੜਾ ਰੱਖਿਆ ਕਰੋ ਕੇਸ ਕੰਘਾ ਕਰਨ ਵਾਸਤੇ। ਬੜੀ ਕੀਮਤ ਹੈ। ਇਤਿਹਾਸ ਪੜ੍ਹੋਗੇ ਆਪ ਜੀ ਨੂੰ ਅਲੱਗ-ਅਲੱਗ ਥਾਵਾਂ ਤੇ ਅਲੱਗ-ਅਲੱਗ ਗਿਆਨੀ ਆਪ ਜੀ ਨੂੰ ਦਿਸਣਗੇ, ਦੱਸਣਗੇ ਮਰਿਆਦਾ, ਫਿਰ ਆਪਾਂ ਨੂੰ ਪਤਾ ਲੱਗਣੀ ਹੈ, ਲਾਗੂ ਆਪਾਂ ਤਦ ਹੀ ਕਰ ਸਕਣੀ ਹੈ। ਤੇ ਜਿਹੜੀ ਮੇਰੀ ਭੈਣ ਦਮਾਲਾ ਸਜਾ ਕੇ ਹੋਵੇ ਪੂਰਨ, ਉੱਪਰ ਦੀ ਕਿਰਪਾਨ 9 ਇੰਚੀ ਦੀ ਜਿਹੜੀ ਪਾ ਕੇ, ਕਿਉਂ ਇਹ ਜਨੇਊ ਨਹੀਂ ਕਿਰਪਾਨ, ਆਪਣੀ ਰਾਖੀ ਵਾਸਤੇ। ਮੈਨੂੰ ਵੀਰ ਦੱਸ ਰਹੇ ਸਨ, ਮੈਂ ਨਹੀਂ ਪੋਸਟ ਦੇਖੀ, ਸੱਚ ਮੰਨਿਓ। ਜੰਡਿਆਲੇ ਦੇ ਵਿੱਚ ਬੰਦਿਆਂ ਨੇ ਹਮਲਾ ਕੀਤਾ ਭਈਆਂ ਨੇ, ਉਹ ਮੁੰਡੇ ਨੂੰ ਛਡਾਉਣ ਵਾਸਤੇ ਕੋਈ ਨਹੀਂ, ਦੂਜਾ ਕੋਈ ਸਿੱਖ ਆਇਆ। ਆ ਕੱਲ੍ਹ ਦੀ ਜਾਂ ਅੱਜ ਦੀ ਗੱਲ ਹੈ। ਹੁਣ ਇਹ ਵਾਰ ਹੋਣਾ ਸ਼ੁਰੂ ਹੋ ਗਿਆ ਸਿੱਖਾਂ ਦੇ ਉੱਪਰ। ਉਹਦੀ ਪੱਗ ਲਾਹੀ ਗਈ, ਦੂਜਾ ਆਇਆ, ਉਹਨੇ ਉਸ ਤੇ ਕਿਰਪਾਨ ਕੱਢ ਕੇ ਤੇ ਉਹ ਭੱਜੇ ਨੇ। ਮੇਰੇ ਹਿਸਾਬ ਨਾਲ ਸ਼ਾਇਦ ਇੱਦਾਂ ਹੀ ਹੈ, ਬਾਕੀ ਪੋਸਟ ਦੇ ਉੱਪਰ ਦੇਖ ਲਿਓ ਜੇ ਮੈਂ ਗਲਤ ਬੋਲਦਾ ਹੋਵਾਂ। ਸਾਡੇ ਉੱਪਰ ਹਮਲਾ ਕੀਤਾ ਜਾ ਰਿਹਾ। ਮੇਰੀਆਂ ਭੈਣਾਂ ਵੀ ਵੱਧ ਤੋਂ ਵੱਧ ਅੰਮ੍ਰਿਤ ਛਕੋ, ਗੁਰੂ ਨਾਲ ਜੁੜੋ, ਬੜਾ ਵੱਡਾ ਖਜ਼ਾਨਾ ਜੀ ਤੁਹਾਡੇ ਕੋਲ। ਇਹ ਤੁਹਾਡੇ ਕੋਲੋਂ ਖੁੱਸ ਗਿਆ ਨਾ, ਨਿਕਲ ਗਿਆ, ਵਿਦੇਸ਼ਾਂ ਵਿੱਚ ਚਲੇ ਗਿਆ, ਵਾਪਸ ਨਹੀਂ ਆਉਣਾ, ਕਿਉਂਕਿ ਉਹਨਾਂ ਨੇ ਮਰਿਆਦਾ ਬੰਨ੍ਹ ਦੇਣੀ ਹੈ ਤੇ ਸਾਨੂੰ ਸਰੂਪ ਕੋਈ ਨਹੀਂ ਮਿਲਣਾ। ਉਹਨਾਂ ਨੇ ਬੰਨ੍ਹ ਲੈਣੀ ਹੈ, ਕਿਉਂਕਿ ਜਿਹੜੇ ਬਾਹਰ ਬੱਚੇ ਜਾਂਦੇ ਨੇ ਨਾ, ਉਹ ਬੜੇ ਪ੍ਰਭਾਵਿਤ ਹੋ ਰਹੇ ਨੇ। ਉੱਥੇ ਦਸਤਾਰਾਂ, ਕੇਸਰੀ, ਕਿਰਪਾਨਾਂ ਉਹ ਪਹਿਨ ਕੇ ਚੱਲਦੇ ਨੇ, ਖੁੱਲ੍ਹ ਹੈ ਉੱਥੇ ਪੂਰੀ। ਤੇ ਸਾਧ ਸੰਗਤ ਜੀ ਜਦੋਂ ਵਿਦੇਸ਼ ਤੋਂ ਆਉਂਦੇ ਨੇ, ਦੇਖ ਕੇ ਦਗ ਦਗ ਹੋ ਜਾਈਦਾ, ਬਾਣੀ ਵੀ ਰੱਜ ਕੇ ਪੜ੍ਹਦੇ ਨੇ। ਤੇ ਜਦੋਂ ਫਿਰ ਉਹਨਾਂ ਨੇ ਮਰਿਆਦਾ ਬੰਨ੍ਹਤੀ ਨਾ ਇਕਜੁੱਟ ਹੋ ਕੇ, ਤੇ ਫਿਰ ਸਾਨੂੰ ਸਰੂਪ ਕੋਈ ਨਹੀਂ ਜੇ ਮਿਲਣਾ। ਅਸੀਂ ਬਾਣੀ ਵੀ ਨਹੀਂ ਪੜ੍ਹ ਸਕਣੀ, ਕਿਉਂਕਿ ਇੱਥੇ ਤੇ ਸਾਰੇ ਭਈਏ ਆ ਜਾਣੇ। ਅਸੀਂ ਬੱਚਿਆਂ ਨੂੰ ਬਾਹਰ ਭੇਜੀ ਜਾਂਦੇ। ਮੇਰੀ ਇੱਕ ਬੇਨਤੀ ਹੈ, ਮਿੰਨਤ ਹੈ ਗੁਰੂ ਦੇ ਚਰਨਾਂ 'ਚ ਵੀ ਤੇ ਆਪ ਸੰਗਤਾਂ, ਗੁਰੂ ਕਿਉਂਕਿ ਮਨਾ ਲਵੇ, ਮੈਂ ਨਹੀਂ ਮਨਾ ਸਕਦਾ, ਗੁਰੂ ਮਨਾ ਸਕਦਾ। ਗੁਰੂ ਮਨਾ ਲਵੇ ਤੇ ਬੱਚਿਆਂ ਨੂੰ, ਜਿਨ੍ਹਾਂ ਕੋਲ ਜ਼ਮੀਨਾਂ, ਜਿਨ੍ਹਾਂ ਕੋਲ ਸਭ ਕੁਝ ਹੈ, ਉਹ ਆਪਣੇ ਬੱਚਿਆਂ ਨੂੰ ਬਾਹਰ ਨਾ ਭੇਜਣ। ਇੱਕ ਬੱਚਾ ਭੇਜ ਸਕਦੇ ਹੋ ਕਿਰਤ ਕਮਾਈ ਵਾਸਤੇ, ਪਰ ਇਹ ਨਹੀਂ ਵੀ 10 ਦੇ 10 ਹੀ ਭੇਜ ਦਿਓ, 5 ਦੇ 5 ਹੀ ਭੇਜ ਦਿਓ। ਆਪਾਂ ਘਰ ਖਾਲੀ ਕਰ ਲਿਆ, ਕਿਤੇ ਮਾਵਾਂ ਨੂੰ ਪੁੱਛਣ ਵਾਲਾ ਪਾਣੀ ਨਹੀਂ ਹੈਗਾ।
ਧੀਆਂ ਦੇ ਨਾਲ ਖੜ੍ਹਨ ਵਾਲਾ ਭਰਾ ਹੈ ਨਹੀਂ। ਜਿਨ੍ਹਾਂ ਦਾ ਵਿਆਹ ਕਰਨਾ, ਉਹ ਵਿਚਾਰੀਆਂ ਬੈਠੀਆਂ, ਸਾਡਾ ਭਰਾ ਪੱਕਾ ਹੋ ਕੇ ਆਵੇਗਾ, ਮੈਂ ਵਿਆਹ ਕਰਾਂਗੀ। ਇਸ ਕਰਕੇ ਇਹ ਮੇਰੀ ਬੇਨਤੀ ਹੈ ਤੇ ਗੁਰੂ ਇਹ ਮਨਾਵੇ, ਗੁਰੂ ਦੇ ਚਰਨਾਂ 'ਚ ਹੈ। ਮੈਂ ਸਾਰਿਆਂ ਦਾ ਤਹਿ ਦਿਲੋਂ, ਸਮਾਂ ਸੀਮਤ ਜਿਹੜਾ ਉਹ ਸਮਾਪਤ ਹੋ ਗਿਆ ਸੀ, ਉੱਪਰ ਚਲੇ ਗਏ, ਮਾਫੀ ਚਾਹੁੰਦੇ ਹਾਂ। ਅਨੁਸ਼ਾਸਨ 'ਚ ਚਾਹੀਦਾ ਸੀ, ਕਿਉਂਕਿ ਵੀਰ ਜਿਹੜੇ ਨੇ ਉਹਨਾਂ ਦੇ ਅੰਦਰ ਬੜਾ ਪਿਆਰ ਹੈ। ਸਾਡੀ ਵਿਚਾਰ ਚੱਲਦੀ ਹੈ, ਜਿਹੜਾ ਅਸਲੀ ਗ੍ਰੰਥੀ ਹੋਵੇਗਾ ਨਾ, ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਦਾ ਤੇ ਉਹਦੀ ਵਿਚਾਰ ਚੱਲਦੀ ਰਹਿੰਦੀ ਹੈ। ਜਿਹੜੇ ਗ੍ਰੰਥੀ ਸਿੰਘ ਕਰਕੇ ਗਏ ਨਾ, ਮੈਂ ਧੰਨਵਾਦ ਕਰਦਾ, ਇਹਦੇ ਕਾਬਲ ਤੇ ਹੈ ਨਹੀਂ, ਪਰ ਧੰਨਵਾਦ ਕਰਦਾ ਵੀਰਾਂ ਦਾ ਔਰ ਪ੍ਰਬੰਧਕ ਸੇਵਾਦਾਰਾਂ ਦਾ ਕਿ ਗੁਰੂ ਮਹਾਰਾਜ ਤੇਰੀ ਬਖਸ਼ਿਸ਼ ਹੈ ਤੇ ਰਵੇ ਇਸੇ ਤਰ੍ਹਾਂ ਹੀ। ਤੇ ਆਪ ਸੰਗਤ ਦੇ ਦਰਸ਼ਨ।